ਪਾਰਬ੍ਰਹਮ ਨਿਰਗੁਣ ਨਿਰਾਕਾਰ ਪਰਮਾਤਮਾ ਦਾ ਸਿੰਘਾਸਣ ਲੱਗਾ ਹੋਇਆ ਹੈ ਔਰ ਇਟਾਰਸੀ ਸੰਗਤ ਨੂੰ ਕੋਟਨ ਕੋਟ ਵਧਾਈ। ਅੱਜ ਪਰਮੇਸ਼ਵਰ ਆਪ ਜੀ ਦੇ ਗ੍ਰਹਿ ਆਪ ਸਿੰਘਾਸਣ ਤੇ ਬਿਰਾਜਮਾਨ ਨੇ। ਹਰ ਸੰਗਤ ਜੀ, ਇਹ ਉਹ ਨਿਰਗੁਣ ਨਿਰੰਕਾਰ ਪਰਮਾਤਮਾ ਜਿਸ ਦੀ ਆਮਦ ਵਾਸਤੇ ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਤਿੰਨ ਪੈਗੰਬਰ, ਚਾਰ ਯੁਗਾਂ ਦੇ ਵਿੱਚ ਆਪਣੇ ਜਿਤਨੇ ਵੀ ਇਹਨਾਂ ਨੇ ਲੇਖ ਬਣਾਏ, ਉਹਨਾਂ ਦੇ ਵਿੱਚ ਇਸ ਦੀ ਆਮਦ ਬਾਰੇ ਪੇਸ਼ੀਨਗੋਈਆਂ ਕਰਕੇ ਗਏ। ਉਸ ਨਿਰੰਕਾਰ ਨੂੰ ਆਪ ਸਾਖਿਆਤ ਦੇਖ ਰਹੇ ਹੋ। ਪੰਜ ਮੁਖੀ ਤਾਜ ਪਹਿਨਿਆ ਹੋਇਆ ਹੈ ਔਰ ਕਿਤਨੀ ਹੀ ਸੋਹਣੀ ਬਣਤਰ ਬਣੀ ਹੈ। ਹਰ ਸੰਗਤ ਜੀ, ਇਹ ਪਰਮਾਤਮਾ ਜਦੋਂ ਮਾਤ ਲੋਕ ਤੇ ਪ੍ਰਗਟ ਹੋਇਆ, ਇਸ ਪਰਮਾਤਮਾ ਨੇ ਸਾਨੂੰ ਨਾਮ ਦਿੱਤਾ ਜਿਸ ਨੂੰ ਸੋਹੰਗ ਸ਼ਬਦ ਕਰਕੇ ਅਸੀਂ ਸਾਰੇ ਜਾਣਦੇ ਹਾਂ। ਇਹ ਸੋਹੰਗ ਸ਼ਬਦ ਸਰਬ ਮਾਤ ਲੋਕ ਦੇ ਵਿੱਚ ਪ੍ਰਚਲਿਤ ਹੋਣਾ ਹੈ ਔਰ ਜਦੋਂ ਤੱਕ ਸਾਰਾ ਸੰਸਾਰ ਸੋਹੰਗ ਦਾ ਨਾਮ ਨਹੀਂ ਲਏਗਾ, ਉਦੋਂ ਤੱਕ ਸਤ ਧਰਮ ਸਤ ਧਰਮ ਦੀ ਦਾ ਨਿਸ਼ਾਨ ਸਰਵ ਮਾਨਵ ਜਾਤੀ ਦੇ ਉੱਤੇ ਨਹੀਂ ਕਾਇਮ ਹੋਏਗਾ। ਹਰ ਸੰਗਤ ਜੀਓ, ਪਰਮੇਸ਼ਵਰ ਨੇ ਸਾਨੂੰ ਕੁਝ ਹੁਕਮ ਦਿੱਤੇ ਜਿਸ ਦੀ ਜੋ ਸਾਰੇ ਸੰਸਾਰ ਦੇ ਉੱਤੇ ਲਾਗੂ ਹੋਣੇ ਨੇ। ਪਹਿਲਾ ਹੁਕਮ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਣ ਉਸ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਦਾ ਮੇਲ ਕਰਨਾ। ਇਹ ਕੁਝ ਮੂਢਲੇ ਨਿਯਮ ਨੇ ਜਿਹੜੇ ਸਰਵ ਮਾਨਵ ਜਾਤੀ ਵਾਸਤੇ ਨੇ ਔਰ ਅਸੀਂ ਸਾਰਿਆਂ ਨੂੰ ਇਸ ਬਾਰੇ ਸੋਚਣਾ ਵਿਚਾਰਨਾ ਚਾਹੀਦਾ, ਆਪਣੇ ਜੀਵਨ ਵਿੱਚ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੋ ਲਿਖਤ ਅੱਜ ਲੈ ਕੇ ਚੱਲ ਰਹੇ ਹਾਂ ਹਰ ਸੰਗਤ ਜੀ, ਇਸ ਲਿਖਤ ਦੇ ਵਿੱਚ ਜਿਹੜੀ ਥਾਂ ਤੇ ਅਸੀਂ ਸਾਰੇ ਪਹੁੰਚਣਾ ਚਾਹੁੰਦੇ ਹਾਂ, ਸੱਚਖੰਡ, ਉਹ ਸੱਚਖੰਡ, ਉਹ ਪਰਮੇਸ਼ਰ ਬੇਪਰਵਾਹ ਬੇਅੰਤ ਪਰਮਾਤਮਾ ਦੇ ਅੱਗੇ ਕੀ ਅਰਜ਼ੋਈਆਂ ਕਰਦਾ ਔਰ ਉਹ ਅਰਜ਼ੋਈਆਂ ਕਰਕੇ ਸਾਨੂੰ ਕੀ ਫਲ ਮਿਲਦਾ। ਆਓ ਉਸ ਲਿਖਤ ਦਾ ਲਿਖਤ ਸਰਵਣ ਕਰੀਏ।
ਚੌਦਾਂ ਪੰਦਰਾਂ ਮਾਘ ਸ਼ਹਿਨਸ਼ਾਹੀ ਸੰਮਤ ਚਾਰ, ਚੰਨਣ ਸਿੰਘ ਦੇ ਗ੍ਰਹਿ, ਪਿੰਡ ਵਾਦਰ। ਇਹ ਲਿਖਤ ਹੈਗੀ ਆ ਇੱਕੀ ਨੰਬਰ ਗ੍ਰੰਥ 'ਚ। ਸੱਚਖੰਡ ਦਵਾਰ ਕਹੇ ਪ੍ਰਭ ਜਗਤ ਜੀਵ ਬਣਾ ਦੇ ਸੱਚੇ। ਹਰ ਸੰਗਤ ਜੀ, ਪਰਮੇਸ਼ਰ ਦੀ ਲਿਖਤ ਸਾਫ਼ ਤੇ ਸਪਸ਼ਟ ਪੰਜਾਬੀ ਆ, ਕੋਈ ਅਰਥਾਂ ਦੀ ਲੋੜ ਨਹੀਂ। ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੇ, ਉਹ ਪਰਮਾਤਮਾ ਦੀ ਮਿਹਰ ਦੀ ਨਿਗਾਹ ਜਦੋਂ ਜਦੋਂ ਜਿਸ ਜਿਸ ਤੇ ਪਈ, ਉਹ ਵਸਤ, ਉਹ ਜੀਵ, ਉਹ ਭਗਤ ਗੁਰਮੁਖ ਗੁਰਸਿੱਖ ਸੱਚਾ ਹੋ ਗਿਆ। ਜਦੋਂ ਜਦੋਂ ਉਹਦੀ ਮਿਹਰ ਨਿਗਾਹ ਜਿਹਤੇ ਪਈ। ਸੱਚਖੰਡ ਦਵਾਰ ਕਹੇ ਪ੍ਰਭ ਜਗਤ ਜੀਵ ਬਣਾ ਦੇ ਸੱਚੇ, ਹਰ ਹਿਰਦੇ ਅੰਤਰ ਨਿਰੰਤਰ ਸੱਚ ਪ੍ਰਗਟਾਈਆ। ਕਾਹਦੇ ਨਾਲ? ਹਰ ਹਿਰਦੇ 'ਚ ਸੱਚ ਪ੍ਰਗਟਾ ਦੇ। ਸੱਚਖੰਡ ਦਵਾਰ ਕਹੇ ਪ੍ਰਭ ਜਗਤ ਜੀਵ ਬਣਾ ਦੇ ਸੱਚੇ, ਹਰ ਹਿਰਦੇ ਅੰਤਰ ਨਿਰੰਤਰ ਸੱਚ ਪ੍ਰਗਟਾਈਆ। ਭਾਗ ਲਗਾ ਦੇ ਤਨ ਵਜੂਦ ਮਾਟੀ ਭਾਂਡੇ ਕੱਚੇ, ਕੰਚਨ ਗੜ੍ਹ ਦੇ ਸੁਹਾਈਆ, ਤੇਰੇ ਨਾਮ ਕਲਮੇ ਅੰਦਰ ਜਾਣ ਰਤੇ, ਤੇਰੇ ਨਾਮ ਕਲਮੇ ਅੰਦਰ ਜਾਣ ਰਤੇ, ਰਤਨ ਅਮੋਲਕ ਹੀਰੇ ਆਪਣੇ ਲੈ ਉਠਾਈਆ। ਸੱਚਖੰਡ ਕਹਿਣ ਡਿਆ ਪ੍ਰਮਾਤਮਾ ਨੂੰ, ਤੇਰੇ ਨਾਮ ਕਲਮੇ ਅੰਦਰ ਜਾਣ ਰਤੇ, ਰਤਨ ਅਮੋਲਕ ਹੀਰੇ ਆਪਣੇ ਲੈ ਉਠਾਈਆ। ਤ੍ਰੈ ਗੁਣ ਮਾਇਆ ਅਗਨੀ ਤਤ ਕੋਈ ਨਾ ਤਪੇ। ਪਰਮਾਤਮਾ ਇਤਨੀ ਕਿਰਪਾ ਕਰਦੇ ਸਾਡੇ ਤੇ। ਤ੍ਰੈ ਗੁਣ ਮਾਇਆ ਅਗਨੀ ਤਤ ਕੋਈ ਨਾ ਤਪੇ, ਪੰਚ ਵਿਕਾਰਾਂ ਦੇਣਾ ਢਾਈਆ। ਚਾਰ ਵਰਨ ਅਠਾਰਾਂ ਵਰਨ ਭਾਈ ਭੈਣ ਬਣਾ ਸਕੇ, ਤੇ ਜਮਾਤ ਬਣ ਗਈ ਸਾਡੀ ਸਾਰਿਆਂ ਦੀ। ਚਾਰ ਵਰਨ ਅਠਾਰਾਂ ਵਰਨ ਭਾਈ ਭੈਣ ਬਣਾ ਸਕੇ, ਨਾਤਾ ਨਾਤਾ ਬਾਹਮੀ ਜੋੜ ਜੁੜਾਈਆ। ਜ਼ਾਤ ਪਾਤ ਊਚ ਨੀਚ ਦੀਨ ਮਜ਼ਹਬ ਰਹਿਣ ਨਾ ਰਟੇ, ਰੱਟਾ ਦੀਨ ਦੁਨੀ ਗਵਾਈਆ। ਸੱਚ ਸੰਦੇਸ਼ ਨਰ ਨਰੈਣ ਦੇ ਆਪਣੇ ਰਸੇ, ਰਸ ਦੇ ਦੇ ਕਿਹਦਾ? ਨਾਮ ਦਾ। ਨਾਮ ਦੇ ਰਸ ਨਾਲ ਕੀ ਮਿਲਦਾ? ਅੰਮ੍ਰਿਤ ਮਿਲਦਾ, ਆਨੰਦ ਆਉਂਦਾ।
ਸੱਚ ਸੰਦੇਸ਼ ਨਰ ਨਰੈਣ ਦੇ ਆਪਣੇ ਰਸੇ, ਬਿਨ ਰਸਨਾ ਜੀਵਾ ਟੋਲਾ ਗਾਈਆ। ਕੂੜੀ ਕਿਰਿਆ ਮੇਟ ਮਨ ਮਤੇ, ਗੁਰਮਤਿ ਇੱਕੋ ਸੋਭਾ ਪਾਈਆ। ਤੇਰਾ ਜੈਕਾਰਾ ਗੋਬਿੰਦ ਵਾਲਾ ਡੰਕਾ ਹੋਵੇ ਫਤਿਹ। ਪਰਮ ਪੁਰਖ ਤੇਰੀ ਓਟ ਰਖਾਈਆ, ਸਾਧ ਸੰਤ ਤੇਰੀ ਸਰਨ ਸਰਨਾਈ ਵਸੇ। ਵਾਸਤਾ ਇੱਕੋ ਨਾਲ ਜੁੜਾਈਆ, ਕਲਯੁਗ ਰੈਣ ਦੇਰੀ ਮੇਟ ਮੱਸੇ। ਨਿਰਗੁਣ ਨੂਰ ਚੰਦ ਕਰ ਰੁਸ਼ਨਾਈਆ, ਤੇਰਾ ਦੀਪਕ ਇੱਕੋ ਜਗੇ, ਤੇਰਾ ਦੀਪਕ ਇੱਕੋ ਜਗੇ। ਪਾਰ ਬ੍ਰਹਮ ਪਰਦਾ ਲੈਣਾ ਉਠਾਈਆ। ਉਹ ਦਿਖਦਾ ਹੀ ਨਹੀਂ ਉਦੋਂ ਤੱਕ ਨੂਰ, ਜਦੋਂ ਤੱਕ ਉਹ ਤ੍ਰੈ ਗੁਣ ਦਾ ਤੇ ਪੰਜ ਵਿਕਾਰਾਂ ਦਾ ਕੂੜ ਪਰਮੇਸ਼ਰ ਆਪਣੀ ਕਿਰਪਾ ਨਾਲ ਨਹੀਂ ਚੁੱਕਦੇ। ਝਗੜਾ ਮਿਟਾ ਦੇ ਅੱਠ ਸਠੇ, ਗੰਗਾ ਗੋਦਾਵਰੀ ਜਮਨਾ ਸਰਸਵਤੀ ਲੋੜ ਰਹੇ ਨਾ ਰਾਈਆ। ਕੋਈ ਤੀਰਥ ਨਹਾਉਣ ਦੀ ਨਹੀਂ ਲੋੜ ਪ੍ਰਮਾਤਮਾ, ਇੰਨੀ ਕਿਰਪਾ ਕਰਦੇ ਤੂੰ। ਸੱਚਖੰਡ ਕਹਿਣ ਡਿਆ, ਮੰਗਣ ਕਿਹਦੇ ਵਾਸਤੇ ਡਿਆ? ਸਾਡੇ ਵਾਸਤੇ, ਸਾਰੇ ਸੰਸਾਰ ਵਾਸਤੇ। ਝਗੜਾ ਮਿਟਾ ਦੇ ਅੱਠ ਸਠੇ, ਗੰਗਾ ਗੋਦਾਵਰੀ ਜਮਨਾ ਸਰਸਵਤੀ ਲੋੜ ਰਹੇ ਨਾ ਰਾਈਆ। ਫਿਰਨਾ ਪਏ ਨਾ ਕਿਸੇ ਮੱਕੇ, ਫਿਰਨਾ ਪਏ ਨਾ ਕਿਸੇ ਮੱਕੇ, ਫਿਰਨਾ ਪਏ ਨਾ ਕਿਸੇ ਮੱਕੇ। ਕਾਇਆ ਕਾਬੇ ਵਜੇ ਵਧਾਈਆ, ਖੋਜਣਾ ਪਏ ਨਾ ਮੰਦਰ ਮਸਜਿਦ ਸ਼ਿਵ ਦਵਾਲੇ ਮੱਠੇ। ਸਾਡੇ ਤਿੰਨ ਹੱਥ ਤੇਰਾ ਨੂਰ ਨਜ਼ਰੀ ਆਈ ਆ, ਕਿਤੇ ਜਾਣਾ ਹੀ ਨਾ ਪਵੇ ਸਾਨੂੰ। ਸਾਡੇ ਤਿੰਨ ਹੱਥ ਤੇਰਾ ਨੂਰ ਨਜ਼ਰੀ ਆਈ ਆ, ਅੰਤ ਅਖੀਰ ਬੇਨਜ਼ੀਰ ਸਭ ਦੇ ਪੂਰੇ ਕਰਦੇ ਪਟੇ। ਪਟਨੇ ਵਾਲਾ ਨਾਲ ਮਲਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸਤ ਸਤਵਾਦੀ ਹੋਏ ਸਹਾਈਆ। ਸੱਚਖੰਡ ਦਵਾਰ ਕਹੇ ਪ੍ਰਭੂ ਦੀਨ ਦੁਨੀ ਉੱਤੇ ਕਰ ਕਿਰਪਾ। ਸੱਚਖੰਡ ਦਵਾਰ ਕਹੇ ਪ੍ਰਭੂ ਦੀਨ ਦੁਨੀ ਉੱਤੇ ਕਰ ਕਿਰਪਾ। ਕਿਰਪਾਲ ਆਪਣੀ ਦਇਆ ਕਮਾਈਆ, ਜਗਤ ਵਿਕਾਰ ਹੰਕਾਰ ਵਿਭਚਾਰ ਕੱਟ ਵਿਪਦਾ। ਜਗਤ ਵਿਕਾਰ ਹੰਕਾਰ ਵਿਭਚਾਰ ਕੱਟ ਵਿਪਤਾ, ਪੰਚ ਵਿਕਾਰਾਂ ਡੇਰਾ ਢਾਈਆ। ਉਤੋਂ ਹੀ ਢਹਿਣਾ ਜੇ, ਸਾਡੇ ਤੋਂ ਨਹੀਂ ਢੱਠਣਾ। ਕਿਰਪਾ ਦਇਆ ਮੰਗੀਏ, ਸੱਚਖੰਡ ਸਾਡੇ ਵਾਸਤੇ ਮੰਗਣ ਡਿਆ। ਪੰਜ ਵਿਕਾਰ ਡੇਰਾ ਢਾਈਆ, ਚਾਰ ਵਰਨ ਰੂਪ ਬਣਾ ਸਾਚੇ ਸਿੱਖਾਂ ਦਾ।
ਗਲਤੀ। ਚਾਰ ਵਰਨ ਰੂਪ ਬਣਾ ਸਾਚੇ ਸਿੱਖ ਦਾ, ਸਿੱਖਿਆ ਇੱਕੋ ਇੱਕ ਸਮਝਾਈਆ, ਜਿਹੜਾ ਆਦਿ ਜੁਗਾਦਿ ਜੁਗ ਚੌਕੜੀ ਲੇਖ ਲਿਖਦਾ, ਵਿਸ਼ਨ ਬ੍ਰਹਮਾ ਸ਼ਿਵ ਬੈਠੇ ਸੀਸ ਨਵਾਈਆ, ਜੋ ਗੁਰੂ ਅਵਤਾਰ ਪੈਗੰਬਰਾਂ ਸੰਦੇਸ਼ਾ ਦੇਵੇ ਨਿਤ ਨਵਿਤ ਦਾ ਸੁਨੇਹੜਾ ਆਪ ਸੁਣਾਈਆ। ਜੋ ਗੁਰ ਅਵਤਾਰ ਪੀਰ ਪੈਗੰਬਰਾਂ ਸੰਦੇਸ਼ਾ ਦੇਵੇ ਨਿਤ ਨਵਿਤ ਦਾ ਸੁਨੇਹੜਾ ਆਪ ਜਣਾਈਆ, ਉਹ ਉਹ ਰੂਪ ਦਰਸਾਵੇ ਆਪਣਾ ਇੱਕ ਦਾ, ਉਹ ਰੂਪ ਦਰਸਾਵੇ ਆਪਣਾ ਇੱਕ ਦਾ, ਏਕੰਕਾਰ ਤੇਰੀ ਵਡਿਆਈਆ, ਨਾਤਾ ਜੋੜ ਦੇ ਸਾਚਾ ਹਿੱਤ ਦਾ, ਹਤਕਾਰੀ ਹੋ ਕੇ ਮੇਲ ਮਿਲਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਏਕਾ ਦੇਣਾ ਧੁਰ ਦਾ ਵਰ, ਸੱਚਖੰਡ ਨਿਵਾਸੀ ਪੁਰਖ ਅਵਿਨਾਸ਼ੀ, ਤੁਧ ਬਿਨ ਦੂਜਾ ਨਜ਼ਰ ਕੋਈ ਨਾ ਆਈਆ। ਸੱਚਖੰਡ ਕਹੇ ਪ੍ਰਭ ਮੇਰੇ ਮਾਲਕ ਖਾਲਕ ਸੁਆਮੀ, ਦਰ ਤੇਰੇ ਸੀਸ ਨਵਾਈਆ, ਤੂੰ ਅਵਿਨਾਸ਼ੀ ਤੁਧ ਬਿਨ ਦੂਜਾ ਨਜ਼ਰ ਕੋਈ ਨਾ ਆਈਆ। ਸੱਚਖੰਡ ਕਹੇ ਮੇਰੇ ਮਾਲਕ ਖਾਲਕ ਸੁਆਮੀ, ਦਰ ਤੇਰੇ ਸੀਸ ਨਵਾਈਆ, ਤੂੰ ਆਦਿ ਜੁਗਾਦਿ ਸਭ ਦਾ ਅੰਤਰਜਾਮੀ, ਲੱਖ ਚੁਰਾਸੀ ਵੇਖ ਵਿਖਾਈਆ, ਸਾਚਾ ਕਲਮਾ ਦੱਸ ਦੇ ਧੁਰ ਦੀ ਬਾਣੀ, ਸਾਚਾ ਕਲਮਾ ਦੱਸ ਦੇ ਧੁਰ ਦੀ ਬਾਣੀ, ਬਾਣ ਅਨਿਆਲਾ ਤੀਰ ਲਗਾਈਆ, ਝਗੜਾ ਰਹੇ ਨਾ ਚਾਰੇ ਖਾਣੀ, ਅੰਡਜ ਜੇਰਜ ਉਤਪਜ ਸੇਤਜ ਦੇ ਸਮਝਾਈਆ, ਤੇਰਾ ਨਿਰਗੁਣ ਨੂਰ ਜੋਤ ਨੂਰਾਨੀ, ਤੇਰਾ ਨਿਰਗੁਣ ਨੂਰ ਜੋਤ ਨੂਰਾਨੀ, ਨੂਰ ਨੂਰਾਨਾ ਡਗਮਗਾਈਆ, ਤੇਰਾ ਸ਼ਬਦ ਨਾਦ ਸਤਿਗੁਰ ਦੋ ਜਹਾਨੀ, ਪੂਰੀਆਂ ਲੋਆਂ ਬ੍ਰਹਮੰਡਾਂ ਖੰਡਾਂ ਦੇ ਉਠਾਈਆ, ਤੂੰ ਆਤਮ ਬ੍ਰਹਮ ਗਿਆਨੀ ਬੋਧ ਅਗਾਧ ਕਰ ਪੜਾਈਆ। ਕਲਯੁਗ ਅੰਤ ਕਲਯੁਗ ਅੰਤਮ ਹੋਈ ਹੈਰਾਨੀ, ਹੈਰਤ ਵਿੱਚ ਲੋਕ ਆਈਆ, ਸਤ ਧਰਮ ਦੀ ਦਿਸੇ ਨਾ ਕੋਈ ਨਿਸ਼ਾਨੀ, ਸਤ ਧਰਮ ਦੀ ਦਿਸੇ ਨਾ ਕੋਈ ਨਿਸ਼ਾਨੀ, ਨਿਸ਼ਾਨੇ ਸਾਰੇ ਰਹੇ ਬਦਲਾਈਆ, ਲੇਖੇ ਲਾ ਗੋਬਿੰਦ ਵਾਲੀ ਕੁਰਬਾਨੀ। ਕਹਿਣ ਕੌਣ ਡਿਆ? ਸੱਚਖੰਡ ਕਹਿਣ ਡਿਆ, ਜਿਹਦੀ ਕੋਈ ਜ਼ਬਾਨ ਨਹੀਂ। ਪਰਮੇਸ਼ਰ ਅੱਗੇ ਅਰਜ਼ੋਈਆਂ ਕਰਨ ਡਿਆ ਵਾ ਸਾਡੇ ਵਾਸਤੇ ਤੇ ਸੱਤ ਧਰਮ ਲਾਗੂ ਕਰਨ ਵਾਸਤੇ।
ਲੇਖੇ ਲਾ ਗੋਬਿੰਦ ਵਾਲੀ ਕੁਰਬਾਨੀ, ਕਰਬਲਾ ਮੁਹੰਮਦ ਦੇ ਦੁਹਾਈਆ। ਮੂਸਾ ਮਸਤਕ ਵੇਖ ਪੇਸ਼ਾਨੀ, ਕੋ ਤੂਰ ਰਿਆ ਕੁਰਲਾਈਆ। ਈਸਾ ਲੇਖਾ ਜਾਣ ਆਲਮੇ ਜਾਵਿਦਾਨੀ, ਸਲੀਬ ਗਲ ਵਿੱਚ ਲਟਕਾਈਆ। ਤੂੰ ਸਾਹਿਬ ਸਤਿਗੁਰ ਬੇਅੰਤ ਬੇਪਰਵਾਹ ਪਾਰ ਬ੍ਰਹਮ ਕਰ ਮਿਹਰਬਾਨੀ। ਮਹਿਬੂਬ ਮੁਹੱਬਤ ਵਿੱਚ ਆਪਣਾ ਰੰਗ ਰੰਗਾਈਆ। ਤੂੰ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਸੱਚ ਸੁਲਤਾਨੀ, ਹੁਕਮੇ ਅੰਦਰ ਹੁਕਮ ਬਦਲਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਮਿਹਰ ਨਜ਼ਰ ਇੱਕ ਉਠਾਈਆ। ਸੱਚਖੰਡ ਦਵਾਰ ਕਹੇ ਮੇਰੇ ਸਾਹਿਬ ਸਤਿਗੁਰ ਠਾਕਰ, ਤੇਰੇ ਹੱਥ ਵਡਿਆਈਆ। ਕਲਯੁਗ ਵੇਖ ਡੂੰਘਾ ਸਾਗਰ, ਗੈਰ ਗੰਭੀਰ ਗਵਰ ਖੋਜ ਖੁਜਾਈਆ। ਗੁਰ ਅਵਤਾਰ ਪੀਰ ਪੈਗੰਬਰਾਂ ਰਿਆ ਕੋਈ ਨਾ ਆਦਰ। ਗੁਰ ਅਵਤਾਰ ਪੀਰ ਪੈਗੰਬਰਾਂ ਰਿਆ ਕੋਈ ਨਾ ਆਦਰ। ਆਦਰਸ਼ ਤੇਰਾ ਗਏ ਭੁਲਾਈਆ। ਅੰਤਰ ਨਿਰੰਤਰ ਹੋਏ ਕੋਈ ਨਾ ਸਾਬਤ, ਧੀਰਜ ਧੀਰ ਨਾ ਕੋਇ ਤਰਾਈਆ। ਦੀਨ ਦੁਨੀ ਦੀ ਬਦਲੀ ਆਦਤ, ਦੀਨ ਦੁਨੀ ਦੀ ਬਦਲੀ ਆਦਤ, ਕੂੜੀ ਕਿਰਿਆ ਘਰ ਘਰ ਡੇਰਾ ਲਾਈਆ। ਹੁਣ ਅਸੀਂ ਸਾਰੇ ਆਪਣੇ ਅੰਦਰ ਵੀ ਇਸ਼ਾਰਾ ਮਾਰੀਏ, ਝਾਤੀ ਮਾਰੀਏ, ਸੰਸਾਰ 'ਚ ਵੀ ਝਾਤੀ ਮਾਰੀਏ ਕਿ ਇਹ ਗੱਲ ਕਦੋਂ ਦੀ ਆ? ਜਦੋਂ ਅਜੇ ਕਲਯੁਗ ਦਾ ਇੰਨਾ ਪਸਾਰਾ ਨਹੀਂ ਸੀ ਹੋਇਆ, ਅੱਜ ਤੋਂ ਘੱਟੋ ਘੱਟ ਨਹੀਂ ਤੇ ਚਾਲੀ ਪੰਜਾਹ ਸਾਲ ਪਹਿਲਾਂ ਦੀ ਗੱਲ ਆ। ਤੇ ਅਸੀਂ ਇਹ ਤੋਂ ਕੀ ਸਿੱਖਿਆ ਅੱਜ ਤੱਕ ਲਈ, ਇਹ ਵੀ ਵਿਚਾਰੀਏ। ਸਾਚੀ ਕਰੇ ਨਾ ਕੋਈ ਇਬਾਦਤ, ਮਨਸਾ ਮਨ ਨਾ ਕੋਏ ਗਵਾਈਆ। ਬੁੱਧੀ ਵਿੱਚ ਰਹੀ ਨਾ ਕੋਈ ਲਿਆਕਤ, ਅਕਲ ਕਲਤਾਰੀ ਤੇਰੀ ਕਲ ਸਮਝ ਕਿਸੇ ਨਾ ਆਈਆ। ਚਾਰ ਕੁੰਟ ਦਹਿ ਦਿਸ਼ਾ ਮਨ ਮਨੁਆ ਕਰੇ ਬਗਾਵਤ। ਆਪ ਚਾਰ ਕੁੰਟ ਦਹਿ ਦਿਸ਼ਾ ਮਨ ਮਨੁਆ ਕਰੇ ਬਗਾਵਤ, ਤਨ ਵਜੂਦ ਹੋਏ ਲੜਾਈਆ। ਸਾਚਾ ਨਾਮ ਕਰੇ ਨਾ ਕੋਈ ਸਖਾਵਤ, ਮੁਹੱਬਤ ਹੱਕ ਨਾ ਕੋਈ ਵਰਤਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, Nehklank ਨਰੈਣ ਨਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਨਾਮ ਦੇ ਸਰਬ ਨਿਆਮਤ, ਏਕਾ ਨਾਮ ਦੇ ਸਰਬ ਨਿਆਮਤ, ਅੰਨ ਰਸ ਆਪਣਾ ਸੱਚ ਚਖਾਈਐ। ਹਰ ਸੰਗਤ ਜੀ, ਉਹ ਪਰਮੇਸ਼ਰ ਨੇ ਚੌਵੀ ਗ੍ਰੰਥ ਲਿਖਾਏ, ਔਰ ਹਰੇਕ ਲਿਖਤ ਦੇ ਵਿੱਚ ਇੰਨੀਆਂ ਕੁ ਸਿੱਖਿਆਵਾਂ ਸਾਨੂੰ ਦਿੱਤੀਆਂ, ਤੇ ਜੇ ਅਸੀਂ ਇੱਕ ਸਿੱਖਿਆ ਵੀ ਆਪਣੇ ਜੀਵਨ ਦੇ ਵਿੱਚ ਧਾਰ ਲਈਏ, ਉਹਦੇ ਉੱਤੇ ਚੱਲੀਏ, ਤੇ ਪਰਮੇਸ਼ਰ ਅੱਜ ਵੀ ਸਾਥੋਂ ਦੂਰ ਨਹੀਂ। ਨੇਤਰ ਬੰਦ ਕਰੋ ਤੇ ਉਹ ਨਿਰਗੁਣ ਨੂਰ ਔਰ ਸੱਚਖੰਡ ਤੇ ਵਿਰਾਜਮਾਨ ਪਰਮੇਸ਼ਰ ਸਤ ਸਰੂਪ ਨਜ਼ਰੀ ਆਉਂਦਾ। ਬਾਣੀ ਪੜ੍ਹਦਿਆਂ ਹੋਇਆਂ, ਬਚਨ ਬਿਲਾਸ ਕਰਦੇ ਹਾਂ, ਕੋਟਨ ਕੋਟ ਗਲਤੀਆਂ ਹੋਈਆਂ ਹੋਣਗੀਆਂ। ਮੈਂ ਆਪ ਸਰਬ ਹਰ ਸੰਗਤ ਤੋਂ ਔਰ ਉਸ ਬੇਪਰਵਾਹ ਦਇਆਵਾਨ ਮੇਰੇ ਪਿਤਾ ਤੋਂ ਖਿਮਾ ਦਾ ਜਾਚਕ ਹਾਂ। ਭੁੱਲ ਚੁੱਕ ਮਾਫ ਕਰਨਾ, ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।